ਪਿਆਰਿਓ, ਰੋਜ਼ ਦੀ ਤਰ੍ਹਾਂ ਅੱਜ ਅਸੀਂ Baba MahaHarnam Singh Ji, ਡੇਰਾ Rumi Bhucho Kalaan Bathinda ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਦੂਸਰੇ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਭਾਗ ਵਿੱਚੋਂ ਜਿੰਨੀਆਂ ਵੀ ਸਾਖੀਆਂ ਪੜ੍ਹੀਆਂ ਗਈਆਂ ਹਨ, ਉਹਨਾਂ ਸਾਰੀਆਂ ਸਾਖੀਆਂ ਨੂੰ ਰਸਿਕ ਵੈਰਾਗਨ ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਸੋ ਆਓ ਸਾਖੀ ਸ਼ੁਰੂ ਕਰਦੇ ਹਾਂ। ਅੱਜ ਦੀ ਸਾਖੀ ਹੈ, ਚਿੰਤਾ ਨਹੀਂ ਕਰੀਦੀ, ਭਗਤਾਂ ਦੀ ਚਿੰਤਾ ਕਰਤਾ ਪੁਰਖ ਆਪ ਕਰਦਾ ਹੈ। ਸੰਤ ਬਹਾਲਦਾਸ ਜੀ ਤੇ ਫੁੰਮਣ ਲਾਲ ਆਜੜੀ ਨਾਲ ਬੀਤੀ ਸਾਖੀ। ਨਾ ਕਰ ਚਿੰਤ, ਚਿੰਤਾ ਹੈ ਕਰਤੇ। ਬਾਬਾ ਜੀ ਦੇ ਹੁਕਮ ਅਨੁਸਾਰ ਸੰਤ ਬਹਾਲਦਾਸ ਜੀ ਪਿੰਡ ਵਿੱਚੋਂ ਦੁੱਧ ਮੰਗਣ ਜਾਇਆ ਕਰਦੇ ਸਨ। ਜੇਠ ਦਾ ਮਹੀਨਾ ਸੀ। ਦੁੱਧ ਦੀ ਕਾਫੀ ਘਾਟ ਮਹਿਸੂਸ ਹੋਣ ਲੱਗੀ। ਦੁੱਧ ਲੈਣ ਗਏ, ਪਰ ਲੋੜ ਅਨੁਸਾਰ ਦੁੱਧ ਨਾ ਮਿਲਿਆ। ਇਸ ਬਾਰੇ ਸੰਤ ਬਹਾਲਦਾਸ ਜੀ ਨੂੰ ਬੜੀ ਚਿੰਤਾ ਹੋਈ। ਇਹਨਾਂ ਦਾ ਉਦਾਸ ਹੋਇਆ ਚਿਹਰਾ ਦੇਖ ਬਾਬਾ ਜੀ ਨੇ ਉਦਾਸੀ ਦਾ ਕਾਰਨ ਪੁੱਛਿਆ। ਸੰਤ ਬਹਾਲਦਾਸ ਜੀ ਨੇ ਦੱਸਿਆ, ਮਹਾਰਾਜ, ਦੁੱਧ ਦੀ ਕਮੀ ਹੋ ਗਈ। ਮੇਰੇ ਲਈ ਆਪ ਨੇ ਜੋ ਸੇਵਾ ਲਾਈ ਸੀ, ਮੈਂ ਨਿਭਾ ਨਹੀਂ ਸਕਿਆ। ਇਸ ਕਰਕੇ ਮੈਨੂੰ ਚਿੰਤਾ ਹੈ। ਬਾਬਾ ਜੀ ਨੇ ਬਚਨ ਕੀਤੇ, ਫਿਕਰ ਨਹੀਂ ਕਰਨਾ, ਰੋਜ਼ੀ ਦੇਣ ਵਾਲਾ ਆਪੇ ਸਭ ਕੁਝ ਕਰ ਦੇਵੇਗਾ। ਉਸ ਨੂੰ ਤਾਂ ਜੀਵ ਜੰਤੂਆਂ ਦਾ ਵੀ ਫਿਕਰ ਹੈ, ਆਪਾਂ ਤਾਂ ਫਿਰ ਵੀ ਮੰਗ ਕੇ ਖਾ ਸਕਦੇ ਹਾਂ। ਇਸ ਤਰ੍ਹਾਂ ਸੰਤ ਬਹਾਲਦਾਸ ਜੀ ਨੂੰ ਹੌਸਲਾ ਦਿੱਤਾ। ਥੋੜ੍ਹੀ ਹੀ ਦੇਰ ਬਾਅਦ ਇੱਕ ਆਜੜੀ ਆ ਗਿਆ। ਬਾਬਾ ਜੀ ਦੇ ਆਸਣ ਨੇੜੇ ਆ ਕੇ ਸੀਸ ਨਿਵਾਇਆ। ਬਾਬਾ ਜੀ ਨੇ ਹਰ ਨਵੇਂ ਆਉਣ ਵਾਲੇ ਮਨੁੱਖ ਦੀ ਮੁਲਾਕਾਤ ਕਰਨ ਦੀ ਕਿਰਿਆ ਅਨੁਸਾਰ ਉਸ ਦਾ ਨਾਮ ਪੁੱਛਿਆ, ਤੇਰਾ ਨਾਮ ਕੀ ਹੈ? ਉਸ ਨੇ ਕਿਹਾ, ਫੁੰਮਣ ਲਾਲ। ਬਾਬਾ ਜੀ ਨੇ ਪੁੱਛਿਆ, ਇਹ ਬੱਕਰੀਆਂ ਤੇਰੀਆਂ ਹਨ? ਕਿਤਨੀਆਂ ਇਹਨਾਂ ਵਿੱਚੋਂ ਦੁੱਧ ਦਿੰਦੀਆਂ ਹਨ? ਇਹ ਸਾਰੀਆਂ ਮੇਰੀਆਂ ਹਨ ਤੇ ਅੱਧੀਆਂ ਦੁੱਧ ਦਿੰਦੀਆਂ ਹਨ, ਆਜੜੀ ਨੇ ਕਿਹਾ। ਕੁਝ ਸਮਾਂ ਰੁਕਣ ਤੋਂ ਬਾਅਦ ਫੁੰਮਣ ਲਾਲ ਤੁਰਨ ਲੱਗਾ। ਬਾਬਾ ਜੀ ਨੇ ਫਿਰ ਕੋਲ ਬੁਲਾ ਕੇ ਪੁੱਛਿਆ, ਕਿੱਧਰ ਜਾ ਰਿਹਾ ਹੈ? ਬੱਕਰੀਆਂ ਨੂੰ ਪਾਣੀ ਪਿਲਾ ਕੇ ਲਿਆਉਂਦਾ ਹਾਂ, ਜੇ ਕਿਸੇ ਜਗ੍ਹਾ ਤੇ ਪਾਣੀ ਮਿਲ ਗਿਆ, ਆਜੜੀ ਨੇ ਕਿਹਾ। ਬਾਬਾ ਜੀ ਨੇ ਵਿਅੰਗ ਕੱਸ ਕੇ ਕਿਹਾ, ਜੇ ਇੱਥੇ ਹੀ ਪਿਆ ਦਈਏ ਤਾਂ ਕਿੰਨੀਆਂ ਬੱਕਰੀਆਂ ਦਾ ਦੁੱਧ ਦੇਵੇਂਗਾ?
ਉਸ ਨੇ ਉੱਤਰ ਦਿੱਤਾ, 6 ਬੱਕਰੀਆਂ ਦਾ। ਬਾਬਾ ਜੀ ਕਹਿਣ ਲੱਗੇ, ਕੁਝ ਸਮਾਂ ਇੱਥੇ ਹੋਰ ਚੱਕਰ ਲੁਆ ਦੇ ਬੱਕਰੀਆਂ ਦੇ। ਆਸਮਾਨ ਵਿੱਚ ਬੱਦਲ ਹੋਏ ਪਏ ਹਨ, ਸ਼ਾਇਦ ਬਾਰਿਸ਼ ਇੱਥੇ ਹੀ ਹੋ ਜਾਵੇ। ਸਭ ਕੁਝ ਕਰਨਾ ਉਹਨਾਂ ਆਪ ਹੀ ਸੀ, ਪਰ ਪ੍ਰਤੱਖ ਨੂੰ ਵੀ ਪ੍ਰਗਟ ਨਹੀਂ ਹੋਣ ਦਿੰਦੇ ਸਨ। ਐਸਾ ਕਿ ਕਿਸੇ ਪੁਰਸ਼ ਨੂੰ ਸਮਝ ਨਾ ਆ ਸਕੇ, ਗੱਲ ਸਪਸ਼ਟ ਨਾ ਹੋਣ ਦੇਣੀ। ਕੁਝ ਹੀ ਸਮੇਂ ਬਾਅਦ ਬਾਰਿਸ਼ ਸ਼ੁਰੂ ਹੋ ਗਈ। ਪਾਣੀ ਬੱਕਰੀਆਂ ਦੇ ਪੀਣ ਲਈ ਵਾਧੂ ਹੋ ਗਿਆ। ਆਸ-ਪਾਸ ਦੇ ਟੋਏ ਸਭ ਭਰ ਗਏ। ਮੀਂਹ ਪੈਣ ਤੋਂ ਬਾਅਦ ਆਪ ਨੇ ਆਜੜੀ ਨੂੰ ਕਿਹਾ, ਫੁੰਮਣਾ ਲਿਆ ਗੁਰਮੁਖਾ, ਸਾਡੇ ਨਾਲ ਕੀਤਾ ਵਾਅਦਾ ਪੂਰਾ ਕਰ ਦੇ। ਫੁੰਮਣ ਲਾਲ 6 ਬੱਕਰੀਆਂ ਬਾਬਾ ਜੀ ਕੋਲ ਲੈ ਆਇਆ ਤੇ ਕਹਿਣ ਲੱਗਾ, ਲਓ ਮਹਾਰਾਜ, ਹਾਜ਼ਰ ਹੈ। ਬਾਬਾ ਜੀ ਨੇ ਸੰਤ ਬਹਾਲਦਾਸ ਜੀ ਨੂੰ ਹੁਕਮ ਦਿੱਤਾ, ਬਹਾਲਦਾਸ ਬੱਕਰੀਆਂ ਚੋ ਲੈ। ਸੰਤ ਬਹਾਲਦਾਸ ਜੀ ਨੇ ਬੱਕਰੀਆਂ ਚੋ ਲਈਆਂ। ਦੁੱਧ ਬਰਤਨ ਵਿੱਚ ਇਕੱਠਾ ਕਰਕੇ ਬਾਬਾ ਜੀ ਅੱਗੇ ਲਿਆ ਕੇ ਰੱਖ ਦਿੱਤਾ। ਬਾਬਾ ਜੀ ਨੇ ਲੋੜ ਮੁਤਾਬਿਕ ਦੁੱਧ ਛਕ ਕੇ ਬਾਕੀ ਸੰਤ ਬਹਾਲਦਾਸ ਜੀ ਨੂੰ ਦੇ ਦਿੱਤਾ ਕਿ ਤੂੰ ਵੀ ਦੁੱਧ ਛਕ ਲੈ। ਇਸ ਤੋਂ ਬਾਅਦ ਬੱਕਰੀਆਂ ਵਾਲਾ ਤਾਂ ਚਲਾ ਗਿਆ। ਬਾਬਾ ਜੀ ਨੇ ਸੰਤ ਬਹਾਲਦਾਸ ਜੀ ਨਾਲ ਬਚਨ ਕਰਨੇ ਸ਼ੁਰੂ ਕਰ ਦਿੱਤੇ। ਬਹਾਲਦਾਸ, ਜੋ ਕਰਦਾ ਹੈ ਪਰਮੇਸ਼ਵਰ ਕਰਦਾ ਹੈ। ਅੱਜ ਦੁੱਧ ਇਸ ਬਹਾਨੇ ਦੇ ਦਿੱਤਾ ਹੈ, ਕੱਲ੍ਹ ਕਿਸੇ ਹੋਰ ਢੰਗ ਨਾਲ ਦੇ ਦੇਵੇਗਾ। ਉਸ ਨੂੰ ਆਪਣੇ ਪਿਆਰਿਆਂ ਦਾ ਆਪ ਫਿਕਰ ਹੈ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਜੋ ਉਸ ਦਾ ਹੋ ਗਿਆ, ਉਸ ਦੀਆਂ ਲੋੜਾਂ ਪਰਮੇਸ਼ਵਰ ਆਪ ਪੂਰੀਆਂ ਕਰਦਾ ਹੈ। ਉਦਾਸੀ ਮਨ ਤੇ ਨਹੀਂ ਲਿਆਉਣੀ, ਕਿਉਂ ਜੋ ਉਦਾਸੀ ਨਾਲ ਬਿਰਤੀ ਡੋਲ ਜਾਂਦੀ ਹੈ। ਉਸ ਦੇ ਕੀਤੇ ਨੂੰ ਮੰਨਣਾ ਪੈਂਦਾ ਹੈ। ਇਹ ਕੌਤਕ ਵਰਤਣ ਸਮੇਂ ਸੰਤ ਬਹਾਲਦਾਸ ਜੀ ਨੂੰ ਬਾਬਾ ਜੀ ਨੇ ਬਾਹਰ ਕਿਸੇ ਕੰਮ ਭੇਜ ਦਿੱਤਾ ਸੀ। ਅਗਲੀ ਸਾਖੀ ਸੰਤ ਦੋਖੀ ਨੇ ਆਪਣੀ ਕੀਤੀ ਪਾਉਣੀ। ਬਚਨ ਸਿੰਘ ਬੀਬੀ ਵਾਲੇ ਨਾਲ ਬੀਤੀ ਸਾਖੀ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੇ। ਮਾਇਆ ਦੇ ਨਸ਼ੇ ਵਿੱਚ ਗਲਤਾਨ ਹੋਇਆ ਮਨੁੱਖ ਮੌਤ ਨੂੰ ਚੇਤੇ ਭੁਲਾ ਕੇ ਸਤਿਗੁਰਾਂ ਦੇ ਅੰਮ੍ਰਿਤ ਬਚਨ, ਨਾਮ ਬਾਣੀ ਰਾਹੀਂ ਫੁਰਮਾਨ, ਸਤਿਗੁਰਾਂ ਦੇ ਅੰਮ੍ਰਿਤ ਬੋਲ ਸਮਝ ਨਹੀਂ ਪਾਉਂਦਾ। ਬਚਨ ਨਾ ਸਮਝਣ ਤੇ ਨਾ ਕਮਾਉਣ ਤੇ ਫਿਰ ਦੁੱਖ ਪਾਉਂਦਾ ਹੈ। ਐਸਾ ਹੀ ਬਚਨ ਨਾ ਮੰਨਣ, ਹੁਕਮ ਦੀ ਉਲੰਘਣਾ ਤੇ ਬਚਨ ਸਿੰਘ ਨਗਰ ਬੀਬੀ ਵਾਲਾ ਨੇ ਆਪਣੀ ਕੀਤੀ ਪਾਈ ਸਾਖੀ ਅੰਕਿਤ ਹੈ।
ਗੱਜਣ ਸਿੰਘ ਦੀ ਜ਼ਮੀਨ ਤੇ ਨੇੜੇ ਭੋਰੇ ਵਿੱਚ ਰਹਿੰਦੇ ਹੋਏ ਬਾਬਾ ਜੀ ਦਾ ਕਾਫੀ ਸਮਾਂ ਸੁੱਖ ਸ਼ਾਂਤੀ ਨਾਲ ਨਿਕਲਿਆ। ਇੱਕ ਦਿਨ ਬਚਨ ਸਿੰਘ ਬੀਬੀ ਵਾਲਾ ਵੱਲੋਂ ਹੁਕਮ ਦੀ ਉਲੰਘਣਾ ਕਰਨ ਉਪਰੰਤ ਇਹ ਜਗ੍ਹਾ ਵੀ ਛੱਡਣੀ ਪਈ। ਗੱਜਣ ਸਿੰਘ ਦੇ ਰੂਮੀ ਖੇਤ ਦੇ ਹਿੱਸੇਦਾਰ ਭੂਚੋ ਕਲਾਂ ਰਹਿੰਦੇ ਸਨ, ਬਾਕੀ ਬੀਬੀ ਵਾਲਾ ਪਿੰਡ ਵਿੱਚ। ਇਹ ਪਿੰਡ ਇੱਥੋਂ ਕੋਈ 8 ਕਿਲੋਮੀਟਰ ਦੇ ਫਾਸਲੇ ਉੱਤੇ ਹੈ। ਇਸ ਜ਼ਮੀਨ ਵਿੱਚ ਕੰਮ ਕਰਨ ਲਈ ਬੀਬੀ ਵਾਲੇ ਤੋਂ ਆਉਣਾ ਪੈਂਦਾ ਸੀ। ਇੱਕ ਦਿਨ ਗੱਜਣ ਸਿੰਘ ਦੇ ਕੁਝ ਸਾਥੀ ਬੀਬੀ ਵਾਲਾ ਪਿੰਡ ਤੋਂ ਉਸ ਦੀ ਮਦਦ ਕਰਨ ਲਈ ਆਏ। ਖੇਤ ਵਾਹੁਣ ਲਈ ਆਪਣੇ ਆਪਣੇ ਪਸ਼ੂ ਤੇ ਹਲ ਆਦਿ ਲੈ ਕੇ ਇੱਥੇ ਆ ਗਏ। ਉਹਨਾਂ ਸਮਿਆਂ ਵਿੱਚ ਪਾਣੀ ਦੀ ਕਾਫੀ ਕਿੱਲਤ ਸੀ। ਉਹ ਆਪਣਾ ਸਾਰੇ ਦਿਨ ਲਈ ਪਾਣੀ ਦਾ ਬੰਦੋਬਸਤ ਵੀ ਕਰਕੇ ਲੈ ਆਏ। ਕੰਮ ਕਈ ਦਿਨ ਕਰਨਾ ਸੀ। ਪਹਿਲਾਂ ਜ਼ਮੀਨ ਵਾਹੁਣੀ ਸੀ, ਫਿਰ ਬੀਜਣੀ ਸੀ। ਇਸ ਲਈ ਰਾਸ਼ਨ ਵੀ ਚਾਹੀਦਾ ਸੀ। ਗੱਜਣ ਸਿੰਘ ਨੇ ਸੁਝਾਅ ਦਿੱਤਾ ਕਿ ਉੱਥੇ ਆਪਣੇ ਖੇਤ ਵਿੱਚ ਸੰਤ ਬੈਠੇ ਹਨ, ਜੋ ਕਿ ਅੱਗ ਮੱਥੇ ਨਹੀਂ ਲਾਉਂਦੇ। ਇਸ ਕਰਕੇ ਆਪਾਂ ਅੱਗ ਨਹੀਂ ਬਾਲਣੀ, ਸੋ ਇਸ ਲਈ ਆਪਾਂ ਛੋਲੇ ਭੁਨਾ ਕੇ ਲੈ ਚੱਲੀਏ। ਸਾਰੇ ਇਹ ਮੰਨ ਕੇ ਛੋਲੇ ਭੁਨਾ ਕੇ ਲੈ ਆਏ, ਕੁਝ ਰਾਸ਼ਨ ਹੋਰ ਵੀ ਲੈ ਆਏ। ਉਹਨਾਂ ਆਪਣੀ ਜ਼ਮੀਨ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜ਼ਮੀਨ ਵਾਹੁਣ ਲੱਗ ਪਏ। ਇਹ ਸ਼ਾਮ ਨੂੰ ਕੰਮ ਬੰਦ ਕਰਕੇ ਉੱਥੇ ਹੀ ਠਹਿਰਾਓ ਕਰ ਲੈਂਦੇ ਸਨ। ਛੋਲੇ ਖਾ ਕੇ ਪਾਣੀ ਪੀ ਛੱਡਦੇ ਸਨ। ਇਸ ਤਰ੍ਹਾਂ ਕਰਦਿਆਂ 2 ਦਿਨ ਬੀਤੇ, ਪਰ ਤੀਸਰੇ ਦਿਨ ਜੋ ਹੋਣੀ ਹੈ ਉਹ ਹੋ ਕੇ ਹੀ ਰਹਿੰਦੀ ਹੈ ਵਾਲੀ ਗੱਲ ਹੋ ਗਈ। ਉਹਨਾਂ ਵਿੱਚੋਂ ਬਚਨ ਸਿੰਘ ਨਾਮ ਦੇ ਇੱਕ ਪੁਰਸ਼ ਨੇ ਕਿਹਾ, ਗੱਜਣ ਸਿੰਘ, ਛੋਲੇ ਖਾਂਦਿਆਂ 2 ਦਿਨ ਹੋ ਗਏ ਹਨ, ਹੁਣ ਤਾਂ ਦਿਲ ਨਹੀਂ ਕਰਦਾ ਕਿ ਛੋਲੇ ਖਾਈਏ। ਰਾਸ਼ਨ ਰੋਟੀ ਤਾਂ ਆਪਣੇ ਕੋਲ ਹੈ, ਇਸ ਕਰਕੇ ਆਪਾਂ ਰੋਟੀ ਪਕਾ ਲੈਂਦੇ ਹਾਂ। ਗੱਜਣ ਸਿੰਘ ਨੇ ਕਿਹਾ, ਇਹ ਕੰਮ ਆਪਾਂ ਨਹੀਂ ਕਰਨਾ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਹਾਂ ਕਿ ਬਾਬਾ ਜੀ ਅੱਗ ਮੱਥੇ ਨਹੀਂ ਲਾਉਂਦੇ। ਜਿਸ ਵੇਲੇ ਆਪਾਂ ਰੋਟੀ ਤਿਆਰ ਕਰਨ ਲਈ ਅੱਗ ਬਾਲੀ ਤਾਂ ਬਾਬਾ ਜੀ ਨੇ ਨਾਰਾਜ਼ ਹੋਣਾ ਹੈ। ਮਹਾਂਪੁਰਸ਼ ਦੇ ਹੁਕਮ ਦੀ ਉਲੰਘਣਾ ਨਹੀਂ ਕਰਨੀ। ਉਸ ਨੇ ਫਿਰ ਆਪਣੀ ਹੱਠ ਨਾ ਛੱਡੀ। ਗੱਜਣ ਸਿੰਘ ਨੇ ਫੇਰ ਵੀ ਸਮਝਾਇਆ, ਪਰ ਉਸ ਨੇ ਕੋਈ ਪਰਵਾਹ ਨਾ ਕੀਤੀ, ਅੱਗ ਬਾਲਣ ਲੱਗ ਪਿਆ।
ਅੱਗ ਬਾਲਣ ਤੋਂ ਪਹਿਲਾਂ ਜਿਸ ਵੇਲੇ ਧੂੰਆਂ ਬਾਬਾ ਜੀ ਦੀ ਨਜ਼ਰੀਂ ਪਿਆ ਤਾਂ ਆਪ ਨੇ ਦੂਰੋਂ ਹੀ ਉੱਚੀ ਆਵਾਜ਼ ਦੇ ਕੇ ਕਿਹਾ, ਇਹ ਅੱਗ ਕਿਸ ਨੇ ਮਚਾਈ ਹੈ? ਇਸ ਨੂੰ ਬੰਦ ਕਰ ਦਿਓ। ਪਰ ਬਚਨ ਸਿੰਘ ਨੇ ਕੋਈ ਪਰਵਾਹ ਨਾ ਕੀਤੀ। ਬਾਬਾ ਜੀ ਨੇ ਫਿਰ ਆਵਾਜ਼ ਦਿੱਤੀ, ਅੱਗ ਬੰਦ ਕਰ ਦਿਓ। ਉਸ ਦੇ ਉੱਪਰ ਫਿਰ ਵੀ ਕੋਈ ਅਸਰ ਨਾ ਹੋਇਆ। ਉਸ ਨੇ ਬਾਬਾ ਜੀ ਪ੍ਰਤੀ ਕੌੜੇ ਲਫ਼ਜ਼ ਵਰਤਣੇ ਸ਼ੁਰੂ ਕਰ ਦਿੱਤੇ। ਬਾਬਾ, ਚੁੱਪ ਨਹੀਂ ਰਹਿ ਹੁੰਦਾ, ਜੇ ਬਹੁਤਾ ਬੋਲਿਆ ਤਾਂ ਆ ਕੇ ਧੌਣ ਭੰਨ ਦਿਆਂਗਾ। ਇਹ ਕੁੜੱਤਣ ਭਰੇ ਲਫ਼ਜ਼ ਸੁਣ ਕੇ ਬਾਬਾ ਜੀ ਨੇ ਗੁੱਸੇ ਵਿੱਚ ਆ ਕੇ ਬਚਨ ਕੀਤਾ, ਚੰਗਾ ਫਿਰ, ਜਿਵੇਂ ਤੇਰੀ ਇੱਛਾ ਹੈ ਉਸੇ ਤਰ੍ਹਾਂ ਹੀ ਹੋਵੇਗਾ, ਸ਼ੁੱਧ ਹੈ। ਅਗਲੇ ਦਿਨ ਕੰਮ ਕਰਨ ਵਾਲੇ ਸਾਰੇ ਹੀ ਆਪਣੇ ਪਿੰਡ ਬੀਬੀ ਵਾਲਾ ਚਲੇ ਗਏ। ਗੱਜਣ ਸਿੰਘ ਨੇ ਬਚਨ ਸਿੰਘ ਵੱਲੋਂ ਬੋਲੇ ਗਏ ਮਾੜੇ ਲਫ਼ਜ਼ਾਂ ਦਾ ਬਹੁਤ ਬੁਰਾ ਮਨਾਇਆ, ਪਰ ਗੁੱਸੇ ਨੂੰ ਅੰਦਰ ਹੀ ਪੀ ਗਿਆ, ਕਿਉਂਕਿ ਕਬੀਲੇ ਦਾ ਬੰਦਾ ਸੀ, ਨਾਲੇ ਆਪ ਉਸ ਨੂੰ ਲੈ ਕੇ ਆਇਆ ਸੀ, ਕੁਝ ਕਹਿ ਨਾ ਸਕਿਆ। ਪਰ ਉਸ ਨੂੰ ਕਹਿੰਦਾ ਰਿਹਾ, ਤੂੰ ਚੰਗਾ ਨਹੀਂ ਕੀਤਾ। ਰਾਤ ਹੋ ਗਈ ਸੀ, ਗਰਮੀ ਦਾ ਮੌਸਮ ਸੀ। ਲੋਕ ਗਰਮੀ ਤੋਂ ਬਚਾਅ ਕਰਨ ਲਈ ਕੋਠੇ ਦੀ ਛੱਤ ਉੱਪਰ ਪੈ ਜਾਂਦੇ ਸਨ। ਬਚਨ ਸਿੰਘ ਕੋਠੇ ਉੱਪਰ ਚੜ੍ਹ ਕੇ ਸੌਂ ਗਿਆ। ਅੱਧੀ ਰਾਤ ਹੋਈ ਤਾਂ ਹਨੇਰੀ ਆ ਗਈ। ਪਹਿਲਾਂ ਆਉਣ ਵਾਲੀਆਂ ਹਨੇਰੀਆਂ ਬਹੁਤ ਹੀ ਧੁੰਦਲੀਆਂ ਹੁੰਦੀਆਂ ਸਨ, ਨੇੜੇ ਖੜ੍ਹਾ ਵੀ ਕੋਈ ਨਹੀਂ ਦਿਸਦਾ ਸੀ। ਹਨੇਰੀ ਕਾਫੀ ਧੁੰਦਲੀ ਸੀ। ਬਚਨ ਸਿੰਘ ਆਪਣਾ ਮੰਜਾ ਚੁੱਕ ਕੇ ਥੱਲੇ ਉਤਰਨ ਲੱਗਾ ਕਿ ਹਨੇਰੀ ਦਾ ਬੁੱਲਾ ਇੰਨੇ ਜ਼ੋਰ ਨਾਲ ਆਇਆ ਕਿ ਮੰਜੇ ਸਮੇਤ ਬਚਨ ਸਿੰਘ ਨੂੰ ਛੱਤ ਤੋਂ ਹੇਠਾਂ ਸੁੱਟ ਦਿੱਤਾ। ਹੇਠਾਂ ਡਿੱਗਣ ਸਮੇਂ ਉਸ ਦੀ ਧੌਣ ਟੁੱਟ ਗਈ ਅਤੇ ਪਰਲੋਕ ਸਿਧਾਰ ਗਿਆ। ਮਹਾਂਪੁਰਖਾਂ ਦੀ ਧੌਣ ਤੋੜਨ ਵਾਲਾ ਆਪਣੀ ਹੀ ਤੁੜਵਾ ਕੇ ਦੁਨੀਆ ਤੋਂ ਸਦਾ ਲਈ ਚਲਾ ਗਿਆ। ਸੰਤ ਕਾ ਦੋਖੀ ਅੱਧ ਬੀਚ ਤੇ ਟੂਟੈ। ਜਦੋਂ ਇਸ ਬਾਰੇ ਗੱਜਣ ਸਿੰਘ ਨੂੰ ਪਤਾ ਲੱਗਾ, ਉਸ ਦਾ ਮੱਥਾ ਠਣਕਿਆ। ਉਸ ਨੇ ਸਾਰੀ ਕਹਾਣੀ ਸਮਝ ਲਈ ਸੀ। ਬਾਬਾ ਜੀ ਕੋਲ ਜਾਂਦਾ ਰਹਿੰਦਾ ਸੀ, ਸਮਝਣ ਵਿੱਚ ਦੇਰ ਵੀ ਕਿਵੇਂ ਲੱਗਦੀ। ਗੱਜਣ ਸਿੰਘ ਬਾਬਾ ਜੀ ਕੋਲ ਚਲਾ ਗਿਆ। ਨਮਸਕਾਰ ਕਰਕੇ ਮਾਫੀ ਮੰਗਣ ਲੱਗ ਪਿਆ। ਹਜੂਰ ਨੇ ਫਰਮਾਇਆ, ਗੱਜਣ ਸਿੰਘ, ਤੇਰੇ ਨਾਲ ਤਾਂ ਕੋਈ ਨਾਰਾਜ਼ਗੀ ਨਹੀਂ, ਤੇਰਾ ਇਸ ਵਿੱਚ ਕੋਈ ਕਸੂਰ ਨਹੀਂ। ਫਿਰ ਗੱਜਣ ਸਿੰਘ ਨੇ ਸਾਰੀ ਹਕੀਕਤ ਦੱਸੀ। ਬਾਬਾ ਜੀ ਨੇ ਫਰਮਾਇਆ, ਜੋ ਹੋਣਾ ਸੀ ਉਹ ਹੋ ਗਿਆ ਹੈ, ਇਹ ਵੀ ਇੱਕ ਭਾਣਾ ਸੀ। ਇਸ ਬਾਰੇ ਤੇਰੇ ਮਨ ਵਿੱਚ ਕੋਈ ਡਰ ਨਹੀਂ ਹੋਣਾ ਚਾਹੀਦਾ। ਤੇਰੇ ਤੇ ਅਸੀਂ ਪ੍ਰਸੰਨ ਹਾਂ। ਤੂੰ ਆਪਣੇ ਅੰਦਰ ਕੋਈ ਡਰ ਨਾ ਰੱਖ, ਪਰ ਹੁਣ ਅਸੀਂ ਇੱਥੋਂ ਆਸਣ ਚੁੱਕ ਲੈਣਾ ਹੈ। ਇਹ ਸੁਣ ਕੇ ਗੱਜਣ ਸਿੰਘ ਦੇ ਦਿਲ ਤੇ ਜੋ ਬੀਤੀ, ਇਸ ਬਾਰੇ ਉਹ ਹੀ ਜਾਣਦਾ ਸੀ ਜਾਂ ਵਾਹਿਗੁਰੂ। ਮਹਾਂਪੁਰਖ ਜੋ ਕਹਿਣ ਉਸ ਤੇ ਪੂਰਾ ਉਤਰਦੇ ਹਨ। ਬਾਬਾ ਜੀ ਨੇ ਆਸਣ ਚੁੱਕ ਕੇ ਕੁਝ ਰੂਮੀ ਦੇ ਅੰਦਰ ਵੱਲ ਨੂੰ ਕਰ ਲਿਆ। ਕਈ ਦਿਨ ਇੱਥੇ ਹਜ਼ੂਰ ਜ਼ਮੀਨ ਉੱਤੇ ਹੀ ਬੈਠੇ ਰਹੇ, ਕੋਈ ਹੋਰ ਆਸਣ ਨਾ ਬਣਾਇਆ। ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰਾਧੇ, ਹਮ ਕਾਹੂ ਕੀ ਕਾਣ ਨਾ ਕੱਢਤੇ, ਆਪਣੇ ਗੁਰ ਪ੍ਰਸਾਦੇ। ਇਹ ਪ੍ਰਸੰਗ ਸਰਦਾਰ ਹਜੂਰਾ ਸਿੰਘ ਮਿਸਤਰੀ ਤੋਂ ਪ੍ਰਾਪਤ ਕੀਤਾ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਅਗਲੀ ਸਾਖੀ ਸਾਹਿਬ ਸਿੰਘ ਘੋਟਣੇ ਨਾਲ ਬੀਤੀ। ਬੇਪਰਵਾਹੋ ਆਨੰਦ ਮੈਂ ਨਾਉ ਮਾਣਕ ਹੀਰਾ। ਮਹਾਂਪੁਰਖ ਬਾਬਾ ਜੀ ਆਪਣੇ ਆਪ ਵਿੱਚ ਮਸਤ, ਬੇਪਰਵਾਹ, ਅਡੋਲ, ਸਮੁੰਦਰ ਵਰਗੀ ਗੰਭੀਰਤਾ, ਸ਼ਾਂਤ ਚਿੱਤ, ਨੇਤਰ ਬੰਦ ਕੀਤੇ ਹੋਏ ਬੈਠੇ ਹਨ। ਚਿਹਰੇ ਤੇ ਕੁਦਰਤੀ ਸੁੰਦਰਤਾ ਦਾ ਜਲਾਲ ਪ੍ਰਤੱਖ ਦਿਸ ਰਿਹਾ ਹੈ। ਚਿਹਰੇ ਵੱਲ ਦੇਖ ਕੇ ਅੱਖਾਂ ਨੀਵੀਆਂ ਹੋ ਜਾਂਦੀਆਂ ਹਨ, ਸਿਰ ਝੁਕ ਜਾਂਦਾ ਹੈ। ਇਲਾਹੀ ਮਸਤਕ ਵੱਲ ਦੇਖਣ ਦੀ ਹਿੰਮਤ ਨਹੀਂ ਪੈਂਦੀ, ਤੇਜ ਝੱਲਿਆ ਨਹੀਂ ਜਾਂਦਾ। ਬਾਬਾ ਜੀ ਬੇਪਰਵਾਹ ਹੋਏ ਬਿਨਾਂ ਕੋਈ ਲੇਫ ਤਲਾਈ ਵਿਛਾਏ ਜ਼ਮੀਨ ਉੱਪਰ ਬੈਠੇ ਹਨ। ਦਿਨ ਚੜ੍ਹਦਾ ਹੈ ਤੇ ਛਿਪ ਜਾਂਦਾ ਹੈ, ਪਰ ਆਪ ਦੇ ਮੁਖੜੇ ਤੋਂ ਨਿਰੰਕਾਰ ਪਰਮੇਸ਼ਵਰ ਦੇ ਗੁਣ ਗਾਏ ਜਾ ਰਹੇ ਹਨ। ਕੋਈ ਘਰ ਨਹੀਂ, ਕੋਈ ਸੇਵਕ ਨਹੀਂ, ਪਰ ਫਿਰ ਵੀ ਜੰਗਲ ਵਰਗੀ ਧਰਤੀ ਉੱਤੇ ਆਪ ਨਿਡਰ ਹੋ ਕੇ ਬੈਠੇ ਹਨ। ਕਈ ਦਿਨ ਲੰਘ ਗਏ। ਇੱਕ ਦਿਨ ਇੱਕ ਗੁਰਸਿੱਖ ਸਾਹਿਬ ਸਿੰਘ ਘੋਟਣਾ ਭੁੱਚੋ ਕਲਾਂ ਤੋਂ ਹਜ਼ੂਰੀ ਵਿੱਚ ਹਾਜ਼ਰ ਹੋ ਗਿਆ। ਨਮਸਕਾਰ ਕਰਕੇ ਬਹਿ ਗਿਆ। ਮਨ ਵਿੱਚ ਖਿਆਲ ਆਇਆ, ਮਹਾਂਪੁਰਖ ਹਨ, ਕੋਈ ਸੇਵਾ ਹੀ ਕਰ ਲਈਏ। ਇਹ ਵੀ ਵੱਡੇ ਪੁੰਨਾਂ ਦੀ ਨਿਸ਼ਾਨੀ ਹੈ, ਨਹੀਂ ਤਾਂ ਮਹਾਂਪੁਰਖ ਕੋਲ ਦੁਨੀਆ ਆਉਂਦੀ ਹੈ ਤੇ ਚਲੀ ਜਾਂਦੀ ਹੈ। ਕਿਸੇ ਵਿਰਲੇ ਦੇ ਹੀ ਮਨ ਵਿੱਚ ਸੇਵਾ ਮੰਗਣ ਦਾ ਖਿਆਲ ਆਉਂਦਾ ਹੈ। ਗੁਰਬਾਣੀ ਫੁਰਮਾਨ ਹੈ। ਸਾਹਿਬ ਸਿੰਘ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਕੋਈ ਸੇਵਾ ਬਖਸ਼ੋ। ਬਾਬਾ ਜੀ ਨੇ ਬਚਨ ਕੀਤਾ, ਕੀ ਸੇਵਾ ਕਰੇਗਾ? ਜੋ ਹੁਕਮ ਹੋਵੇ ਪਾਤਸ਼ਾਹ, ਸਾਹਿਬ ਸਿੰਘ ਨੇ ਕਿਹਾ। ਬਾਬਾ ਜੀ ਨੇ ਹੁਕਮ ਦਿੱਤਾ, ਜੇ ਸੇਵਾ ਕਰਨੀ ਹੈ ਤਾਂ ਇੰਜ ਕਰ, ਇੱਕ ਟੋਆ ਪੁੱਟ ਦੇ ਜਿਸ ਦੀ ਲੰਬਾਈ ਸਾਡੇ ਸਰੀਰ ਜਿੰਨੀ ਹੋਵੇ। ਇਸ ਦੇ ਉੱਪਰ ਨੇੜੇ ਖੜ੍ਹੇ ਸਰਕਾਨੇ ਵੱਢ ਕੇ ਪਾ ਦੇ।
ਉੱਪਰ ਸੁੱਕੀ ਮਿੱਟੀ ਪਾਉਣੀ ਹੈ। ਪ੍ਰੇਮੀ ਨੇ ਥੋੜ੍ਹੇ ਚਿਰ ਵਿੱਚ ਟੋਆ ਪੁੱਟ ਕੇ ਛੱਤ ਜਿਹੀ ਪਾ ਦਿੱਤੀ। ਆਪ ਨੇ ਦੇਖ ਕੇ ਕਿਹਾ, ਸ਼ੁੱਧ ਹੈ। ਮਹਾਂਪੁਰਖਾਂ ਦੀ ਲੀਲਾ ਕਿਸ ਤਰ੍ਹਾਂ ਦੀ ਹੁੰਦੀ ਹੈ। ਐਨੀ ਵੱਡੀ ਤਾਕਤ ਦੇ ਮਾਲਕ ਹੁੰਦੇ ਹੋਏ ਵੀ ਝੁੱਗੀਆਂ ਵਿੱਚ ਰਹਿਣਾ, ਫਿਰ ਦੁਨੀਆਦਾਰਾਂ ਤੋਂ ਆਪਣੇ ਆਪ ਨੂੰ ਛੁਪਾ ਕੇ ਰੱਖਣਾ। ਸਾਹਿਬ ਸਿੰਘ ਇਹ ਤਿਆਰ ਕਰਕੇ ਆਗਿਆ ਲੈ ਕੇ ਚਲਾ ਗਿਆ। ਥੋੜ੍ਹੀ ਦੇਰ ਬਾਅਦ ਸੰਤ ਬਹਾਲਦਾਸ ਜੀ ਆ ਗਏ। ਬਾਬਾ ਜੀ ਨੂੰ ਨਮਸਕਾਰ ਕਰਕੇ ਕੋਲ ਖੜ੍ਹੇ ਹੋ ਗਏ। ਬਾਬਾ ਜੀ ਨੇ ਜਿਸ ਕੰਮ ਭੇਜਿਆ ਸੀ ਉਸ ਵਿੱਚ ਪੁੱਛਗਿੱਛ ਕਰਕੇ ਬਚਨ ਕੀਤਾ, ਵੇਖ ਬਹਾਲਦਾਸ, ਆਪਣਾ ਘਰ ਠੀਕ ਹੈ? ਬਹਾਲਦਾਸ ਜੀ ਨੇ ਕਿਹਾ, ਮਹਾਰਾਜ ਸੱਤ ਹੈ। ਕੁਝ ਸਮੇਂ ਬਾਅਦ ਸੰਤ ਬਹਾਲਦਾਸ ਜੀ ਨੇ ਦੁੱਧ ਮੰਗ ਲਿਆਂਦਾ ਅਤੇ ਇੱਕ ਪਰੌਂਠਾ ਤਿਆਰ ਕਰਵਾ ਲਿਆਇਆ। ਪਰੌਂਠਾ ਮਰਿਆਦਾ ਅਨੁਸਾਰ ਪੀਸੀ ਹੋਈ ਕਣਕ ਦਾ ਆਪਣੀ ਭੈਣ ਦੇ ਘਰੋਂ ਤਿਆਰ ਕਰਕੇ ਲਿਆਂਦਾ ਸੀ। ਬਾਬਾ ਜੀ ਨੇ ਲੋੜ ਅਨੁਸਾਰ ਪਰੌਂਠਾ ਛਕ ਲਿਆ, ਦੁੱਧ ਪੀ ਲਿਆ। ਪਰੌਂਠੇ ਦਾ ਹਿੱਸਾ ਤੇ ਬਾਕੀ ਦੁੱਧ ਸੰਤ ਬਹਾਲਦਾਸ ਜੀ ਨੂੰ ਦੇ ਦਿੱਤਾ ਤੇ ਬਚਨ ਕੀਤਾ, ਲੈ ਛਕ ਲਓ ਤੇ ਆਨੰਦ ਹੋ ਜਾਓ। ਬਹਾਲਦਾਸ ਜੀ ਨੇ ਸਤ ਬਚਨ ਕਹਿ ਕੇ ਛਕ ਲਿਆ ਅਤੇ ਹੱਥ ਸਾਫ਼ ਕਰਕੇ ਫਿਰ ਸੇਵਾ ਆ ਪੁੱਛੀ। ਬਾਬਾ ਜੀ ਨੇ ਹੁਕਮ ਕੀਤਾ, ਆਓ ਸਾਹਮਣੇ ਜਾ ਕੇ ਬੈਠ ਜਾ। ਸੰਤ ਬਹਾਲਦਾਸ ਜੀ ਹੱਥ ਜੋੜ ਕੇ ਬਹਿ ਗਏ। ਸੰਤ ਬਹਾਲਦਾਸ ਜੀ ਜਿਤਨੀ ਦੇਰ ਸੇਵਾ ਵਿੱਚ ਰਹੇ, ਬਾਬਾ ਜੀ ਕੋਲ ਖੜ੍ਹੇ ਜਾਂ ਬੈਠੇ ਹੁੰਦੇ ਹਮੇਸ਼ਾ ਹੱਥ ਜੋੜ ਕੇ ਰੱਖਦੇ ਸਨ। ਆਠ ਪਹਿਰ ਕਰ ਜੋੜ ਰਹੋ ਤਉ ਭੇਟੈ ਹਰ ਰਾਏ ਰੀ। ਨੋਟ: ਇਹੋ ਪ੍ਰਸੰਗ ਸਰਦਾਰ ਬਖਸ਼ੀਸ਼ ਸਿੰਘ ਘੋਟਣਾ ਤੋਂ ਪ੍ਰਾਪਤ ਕੀਤਾ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ।